ਖਾੜੇ ਬਾਈ, ਬਾਜੀ ਖਾੜੇ ਜਗਰਾਉਂ ਦੇ ਕੋਲੇ। ਮੋਟਰਸਾਈਕਲ ਦੇਣੇ ਆ ਤਿੰਨ ਤੇ ਅੱਜ ਪੂਰੇ ਸਿੰਗ ਫਸਣੇ ਆ। ਪਹਿਲਾ ਇਨਾਮ ਵੀ ਮੋਟਰਸਾਈਕਲ ਆ, ਦੂਜਾ ਵੀ ਮੋਟਰਸਾਈਕਲ ਆ ਤੇ ਤੀਜਾ ਇਨਾਮ ਵੀ ਮੋਟਰਸਾਈਕਲ ਆ।
ਆ ਬਣਾਈ ਯਾਰ ਇਹਦੀ। ਪਿੱਛੇ ਰਹਿ, ਪਿੱਛੇ, ਪਿੱਛੇ।
ਆ ਇੰਨੇ ਸਨਮਾਨ ਚਿੰਨ੍ਹ ਨੇ ਬਾਈ, 3, 6, 9, 12, 15, 18, 20 ਕੱਪ ਨੇ। ਤੁਸੀਂ ਲਾ ਲਓ ਹਿਸਾਬ ਵੀ 40-50 ਹਜ਼ਾਰ ਰੁਪਏ ਦੇ ਤਾਂ ਕੱਪ ਦੇਣੇ ਆ ਬਾਈ, ਬਾਕੀ 2 ਲੱਖ ਰੁਪਏ ਵਾਂਗੂ ਮੋਟਰਸਾਈਕਲਾਂ ਤੇ ਲਾਇਆ ਬਾਈਆਂ ਨੇ। ਤੇ ਰੋਟੀ ਪਾਣੀ ਦਾ ਪ੍ਰਬੰਧ ਤੁਸੀਂ ਦੇਖਿਆ ਹੀ ਸੀ, ਪੂਰਾ ਟੌਪ ਸੀ, ਸਿਰੇ ਹੀ ਹੋਣ ਵਾਲਾ ਅੱਜ ਪਿੰਡ ਖਾੜੇ ਦੀ ਧਰਤੀ ਤੇ।
ਅੱਗੇ ਅਸੀਂ ਵੀ ਖੜੇ ਇੱਧਰ। ਇੱਧਰ ਆਇਓ ਤੁਸੀਂ।